ਬਟ ਮੇਰਾ ਖਿਆਲ ਜਦੋਂ ਸਸਪੈਂਡ ਹੋ ਗਈ ਇਹ ਪਾਲਿਸੀ, ਉਦੋਂ ਹੀ ਮੈਂ ਕਿਸਾਨਾਂ ਨੂੰ ਇਸ ਗੱਲ ਦੀ ਵਧਾਈ ਦਿੱਤੀ ਸੀ ਔਰ ਮੈਂ ਕਿਹਾ ਸੀ ਇਹ ਗੱਲ ਕਿ ਆਮ ਆਦਮੀ ਪਾਰਟੀ ਨਾਲ ਤਾਂ ਉਹ ਹੋਈ ਜਿਹੜੀ ਕਹਾਵਤ ਕਈ ਵਾਰੀ ਪਿੰਡਾਂ ਦੇ ਬਜ਼ੁਰਗ ਸੁਣਾਉਂਦੇ ਆ ਕਿ ਛਿੱਤਰ ਵੀ ਖਾਦੇ ਤੇ ਗੰਢੇ ਵੀ ਖਾਦੇ। ਸੋ ਇਸ ਪਾਲਿਸੀ ਦਾ ਅਸੀਂ ਇਹ ਗੱਲ ਕਹੀ ਸੀ ਕਿ Punjab ਦੇ ਲੋਕ ਇਹ ਪਾਲਿਸੀ ਚਾਹੁੰਦੇ ਨਹੀਂ, ਵਿਦਆਊਟ ਐਨੀ ਡਿਮਾਂਡ ਤੁਸੀਂ ਇਹ ਪਾਲਿਸੀ ਲੈ ਕੇ ਆਏ ਹੋ। ਜਿਸ ਪਾਲਿਸੀ ਦਾ ਮੋਟਿਵ ਡਿਵੈਲਪਮੈਂਟ ਨਹੀਂ ਹੈ, ਜਿਸ ਪਾਲਿਸੀ ਦਾ ਮੋਟਿਵ ਕਿਸੇ ਵਿਅਕਤੀ, ਆਮ ਵਿਅਕਤੀ ਨੂੰ ਘਰ ਦੇਣਾ ਨਹੀਂ ਹੈ, ਕੇਵਲ ਮੋਟਿਵ ਇਹ ਸੀਗਾ ਕਿ ਪੈਸਾ ਇਕੱਠਾ ਕਰਨਾ ਹੈ ਔਰ ਇੱਕ ਤਾਂ ਖਜ਼ਾਨਾ ਭਰਨਾ ਹੈ, ਇੱਕ ਅੰਡਰ ਦਾ ਟੇਬਲ ਸਮਾਨ ਇਕੱਠਾ ਕਰਨਾ ਹੈ। ਇਹ ਦੋਵੇਂ ਜਿਹੜੇ ਮੋਟਿਵ ਸੀ, ਉਹਨਾਂ ਦੇ ਫਲॉਪ ਮੋਟਿਵ ਸੀ, ਕਿਉਂਕਿ ਕੋਈ ਵੀ ਪਾਲਿਸੀ ਜਿਹੜੀ ਹੈ ਉਹ ਮੋਟਿਵ ਤੋਂ ਬਿਨਾ ਥਰੂ ਨਹੀਂ ਹੁੰਦੀ। ਸੋ ਇਸ ਕਰਕੇ ਕਿਸਾਨਾਂ ਦਾ ਗੁੱਸਾ ਦੇਖਦੇ ਹੋਏ ਕਿ ਇਹਨਾਂ ਨੇ ਵੜਨ ਨਹੀਂ ਦੇਣਾ, ਇਹ ਪਾਲਿਸੀ ਵਾਪਸ ਲਈ। ਅਨਦਰ ਥਿੰਗ, ਇਸ ਵਾਪਸ ਲੈਣ ਦਾ ਹੁਣ ਆਮ ਆਦਮੀ ਪਾਰਟੀ ਦੀ ਸਰਕਾਰ ਨੂੰ ਕੋਈ ਫਾਇਦਾ ਨਹੀਂ ਹੋਣਾ। ਪੁੱਛੋ ਕਿਉਂ? ਇਹ ਤਿੰਨ ਕਾਲੇ ਕਾਨੂੰਨ ਸਸਪੈਂਡ ਕੀਤੇ ਸੀ ਜਿਹੜੇ ਫਾਰਮਰਜ਼ ਲਾਜ਼ ਲੈ ਕੇ ਆਇਆ ਸੀ ਨਰਿੰਦਰ ਮੋਦੀ ਜੀ, ਤੇ ਜਿਹਦੇ ਵਿੱਚ ਅਕਾਲੀ ਦਲ ਦੀ ਸਹਿਮਤੀ ਸੀ ਤੇ ਹਰਸਿਮਰਤ ਨੇ ਸਾਈਨ ਕੀਤੇ ਸਨ। ਆਫਟਰ that Harsimrat Kaur Badal ਨੇ ਕਾਫੀ ਦੇਰ ਕਨਵਿੰਸ ਕੀਤਾ ਅਕਾਲੀ ਦਲ ਨੇ ਕਿ this policy is a betterment of farmer, ਇਹ ਜਿਹੜੇ ਲਾਜ਼ ਨੇ। ਤੇ ਉਸ ਤੋਂ ਬਾਅਦ ਧਰਨਾ ਲਾਇਆ। ਧਰਨਾ ਜਦੋਂ ਲਾਇਆ ਤਾਂ ਫਿਰ ਉਹਨਾਂ ਨੂੰ ਅਸਤੀਫਾ ਦੇਣਾ ਪਿਆ। ਟਿਲ ਟੁਡੇ ਬੀਜੇਪੀ ਨੂੰ ਤੇ ਅਕਾਲੀ ਦਲ ਨੂੰ ਇਸ ਗੱਲ ਲਈ Punjab ਦੇ ਕਿਸਾਨਾਂ ਨੇ ਮਾਫ ਨਹੀਂ ਕੀਤਾ। ਰੀਜ਼ਨ, ਕਿਉਂਕਿ ਉਹਨਾਂ ਨੂੰ ਇਹ ਪਤਾ ਲੱਗ ਗਿਆ ਕਿ ਇਹਨਾਂ ਦੇ ਮਨ ਦੇ ਵਿੱਚ ਛੁਪਿਆ ਹੋਇਆ ਜਿਹੜਾ ਜਲਾਦ ਹੈਗਾ, ਉਹ ਕਿਸਾਨ ਵਿਰੋਧੀ ਹੈਗਾ। ਸੋ ਇਸ ਕਰਕੇ ਹੁਣ ਡੀ ਨੋਟੀਫਾਈ ਕਰ ਲਓ, ਇਹਨੂੰ ਨਾ ਕਰੋ, ਇਹਨੂੰ ਬੰਦ ਕਰ ਦਿਓ। ਇਹ ਲੋਕਾਂ ਨੇ ਮਾਫ ਨਹੀਂ ਕਰਨਾ ਕਿ ਜਦੋਂ ਇੱਕ ਆਮ ਕਿਸਾਨ ਦੇ ਪੁੱਤ ਨੂੰ ਮੌਕਾ ਮਿਲਿਆ, ਸਰਦਾਰ ਭਗਵੰਤ ਸਿੰਘ ਜੀ ਮਾਨ ਸਾਹਿਬ ਹੋਰਾਂ ਨੂੰ, ਹੀ ਵਾਸ ਅ ਆਮ ਕਿਸਾਨ ਦੇ ਪੁੱਤ ਨੇ, ਉਦੋਂ ਉਹਨਾਂ ਦੀ ਨੱਕ ਦੇ ਥੱਲੇ ਕਿਸਾਨ ਨੂੰ ਮਾਰਨ ਦੀ ਸਾਜ਼ਿਸ਼ ਰਚੀ ਗਈ। ਬੇਸ਼ੱਕ ਇਹ ਸਾਜ਼ਿਸ਼ ਸਿਰੇ ਨਹੀਂ ਚੜ ਸਕੀ ਲੋਕਾਂ ਦਾ ਗੁੱਸਾ ਵੇਖ ਕੇ, ਲੇਕਿਨ ਸਾਜ਼ਿਸ਼ ਰਚੀ ਗਈ। ਸੋ ਮੈਂ Punjab ਦੇ ਕਿਸਾਨਾਂ ਨੂੰ, Punjab ਦੀ ਕਾਂਗਰਸ ਦੇ ਉਹਨਾਂ ਵਰਕਰਾਂ ਨੂੰ ਵਧਾਈ ਦੇਣਾ ਚਾਹੁੰਦਾ ਕਿ ਅੱਜ ਇਹ ਸਾਡੀ ਤੇ Punjab ਦੇ ਕਿਸਾਨਾਂ ਦੀ ਜਿੱਤ ਹੋਈ।
ਜਿਹੜੀ ਹੈ ਉਹ ਪੂਰੀ ਸੁਰੱਖਿਆ ਸਾਂਭਣ ਜਾ ਰਹੀ ਹੈ। 31 ਅਗਸਤ ਤੋਂ Punjab ਪੁਲਿਸ ਦੀ ਜਿਹੜੀ ਤੈਨਾਤੀ ਸੀ, ਉਸ ਨੂੰ ਹਟਾ ਦਿੱਤਾ ਜਾਊਗਾ।
ਦੇਖੋ, ਇਹ ਬਹੁਤ ਮੰਦਭਾਗੀ ਗੱਲ ਹੈ। ਇਹਦਾ ਮਤਲਬ ਸਾਡਾ ਜਿਹੜਾ ਅੱਜ ਕੱਲ ਜ਼ਮੀਨ ਦਾ ਕਬਜ਼ੇ ਦੀ ਗੱਲ ਹੁੰਦੀ ਹੈ, Punjab ਦੇ ਜਿਹੜੇ ਲੋਕ ਹੈ ਉਹ ਜ਼ਮੀਨ ਟਰੈਕਟਰ ਲੈ ਕੇ ਵਾਹੇ ਆਉਂਦੇ ਆ, ਕਹਿੰਦੇ ਸਾਡਾ ਕਬਜ਼ਾ ਹੋ ਗਿਆ। ਹਾਲਾਂਕਿ ਵਾਹੁਣ ਨਾਲ ਕਬਜ਼ਾ ਨਹੀਂ ਬਣਦਾ, ਪਰ ਉਹ ਕਹਿੰਦੇ ਕਿ ਸਾਡਾ ਕਬਜ਼ਾ ਹੋ ਗਿਆ, ਅਸੀਂ ਵੱਟ ਪਾਏ ਆਏ। ਅੱਜ ਕਿਤੇ ਨਾ ਕਿਤੇ ਸਾਡੇ ਡੈਮਸ ਤੇ ਜੇ ਸੀਆਈਐਸਐਫ ਲੱਗਦੀ ਹੈ ਤਾਂ ਮੁਕੰਮਲ ਤੌਰ ਤੇ ਡਾਕਾ ਤਾਂ ਉਹਨਾਂ ਨੇ ਮਾਰਿਆ ਹੀ ਸੀ ਸਾਡੇ ਹੱਕ ਤੇ।
ਲੇਕਿਨ ਮੁਕੰਮਲ ਤੌਰ ਤੇ ਕਿਤੇ ਨਾ ਕਿਤੇ ਉਹਨਾਂ ਦਾ ਕਬਜ਼ਾ ਵੀ ਹੋ ਜਾਣਾ ਹੈ। ਪਰ ਇਹਦੇ ਪਿੱਛੇ ਕਾਰਨ ਜਿਹੜੀ ਹੈ, ਫਿਰ ਮੈਂ ਉਹੀ ਕਹੂੰਗਾ, ਪੋਲੀਟੀਕਲ will ਹੈ ਜਿਹੜੀ, ਉਹ ਕਿਤੇ ਨਾ ਕਿਤੇ ਵੀਕ ਨਜ਼ਰ ਆਉਂਦੀ ਹੈ। ਤੁਸੀਂ ਯਾਦ ਹੋਣਾ ਜਦੋਂ Punjab ਨੂੰ ਉਹਨਾਂ ਨੇ ਕਿਹਾ ਕਿ ਹਰਿਆਣਾ ਨੂੰ ਅਸੀਂ ਵੱਖਰੀ ਵਿਧਾਨ ਸਭਾ ਦੇਵਾਂਗੇ, then chief minister Sahib says ਕਿ ਨਹੀਂ, ਸਾਨੂੰ ਵੀ ਇੱਕ ਵੱਖਰੀ ਵਿਧਾਨ ਸਭਾ ਦੇ ਦਿਓ Punjab ਦੇ ਲਈ, rather than saying that how dare you, ਕਿਵੇਂ ਤੁਹਾਡੀ ਇਹ ਹੋਈ ਹਿੰਮਤ ਕਿ ਤੁਸੀਂ Punjab ਦੀ ਜ਼ਮੀਨ ਹਰਿਆਣਾ ਨੂੰ ਦੇਣ ਦੀ ਗੱਲ ਕਰ ਰਹੇ ਹੋ। ਉਵੇਂ ਅੱਜ ਲੜਨਾ ਚਾਹੀਦਾ ਹੈ, ਰਾਦਰ ਦੈਨ ਗਿਵਿੰਗ ਇੱਧਰ ਉੱਧਰ ਛੋਟੀ ਗੱਲ। ਤੁਸੀਂ ਉੱਥੇ ਗਏ, 4 ਦਿਨ ਡਰਾਮਾ ਕੀਤਾ, ਉਹ ਲੀਵਰ ਨੂੰ ਇੱਧਰ ਧੱਕਤਾ, ਤੁਸੀਂ ਆਪਦੀ ਪੁਲਿਸ ਲਾਤੀ, ਤੁਹਾਡਾ ਮੰਤਰੀ ਬੈਠ ਗਿਆ, ਤੁਸੀਂ ਸੀਐਸਐਫ ਲਾ ਲਈ। ਇਹ ਤਾਂ ਜ਼ਿਆਦਾ ਖਤਰਨਾਕ ਹੈ।